ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵੇਰ ਦੇ ਪੰਜ ਵੱਜ ਚੁੱਕੇ ਨੇ, ਅਸੀਂ ਹੋਣ ਲੱਗਿਆ ਰੈਡੀ, ਤਿਆਰ ਹੋਣ ਲੱਗੇ ਜਾਣੀ ਸਾਰੇ। ਅਸੀਂ ਜਾਣਾ ਅੱਜ ਭੋਗ ਤੇ। ਬਸ ਤਿਆਰੀ ਸਾਰੀ ਕਰਕੇ ਰੱਖ ਲਈ ਸੀ, ਪ੍ਰੈਸ ਵਗੈਰਾ, ਕੱਪੜੇ ਹਨ ਜਿੱਦਾਂ ਸਾਰਾ ਕੁਛ ਕੱਢ ਕੇ ਰੱਖ ਲਿਆ ਸੀਗਾ। ਅਤੇ ਸੁਬਾਹ ਜਾਣਾ ਸੀ ਪਹਿਲੀ, ਜਾਣੀ ਕਿ ਇੱਥੇ ਤਾਂ ਅਸੀਂ ਜਾਵਾਂਗੇ ਮੋਟਰਸਾਈਕਲ 'ਤੇ ਹੈ ਨਾ, ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਅੱਗੇ ਅਸੀਂ ਜਾਵਾਂਗੇ ਬੱਸ 'ਤੇ ਅਤੇ ਸਾਰੇ ਜਣੇ ਚੱਲਾਂਗੇ, ਯਾਨੀ ਕਿ ਦੋਨੇ ਅਸੀਂ ਹੋ ਗਏ ਅਤੇ ਦੂਜੇ ਦੀਦੀ ਹੋਣੀ ਹੈ ਨਾ, ਚਾਰੇ ਜਣੇ, ਉਹਨਾਂ ਦੀ ਬੇਟੀ ਅਤੇ ਆਪਣੀ ਨੂਰ ਬਸ ਹੈ ਨਾ। ਅਤੇ ਚਲੋ ਜੀ, ਆਪਾਂ ਲੱਗਦੇ ਹਾਂ ਹੁਣ ਤਿਆਰ ਹੋਣ। ਪਹਿਲਾਂ ਤਾਂ ਮੈਂ ਪਾਣੀ ਰੱਖ ਛੱਡਿਆ ਗਰਮ ਹੋਣਾ, ਗੋਲੀ ਰਾਡ ਲਾ ਲਈ ਸੀ ਇੱਥੇ ਚੁੱਲ੍ਹੇ 'ਤੇ, ਤਾਂ ਨਹੀਂ ਬਾਹਲਾ ਟਾਈਮ ਲੱਗ ਜਾਂਦਾ ਨਾ, ਗੀਜ਼ਰ ਆਪਣਾ ਖਰਾਬ ਹੋਇਆ ਪਿਆ। ਅਤੇ ਬਸ ਮੈਂ ਚਾਹ ਬਣਾ ਲਈ ਆ ਆਪਣੀ ਅਤੇ ਇਹਨਾਂ ਨੂੰ ਕੀਤਾ ਪਾਣੀ ਗਰਮ, ਉਹਨਾਂ ਨੂੰ ਪਾਣੀ ਵਗੈਰਾ ਦੇ ਦਈਏ। ਉੱਠ ਕੇ ਉਹਦਾ ਗਰਮ ਪਾਣੀ ਦਿੰਦੇ ਹੁੰਦੇ ਨਾ ਤੋਂ ਆਪਾਂ। ਅਤੇ ਬਸ ਆਪਾਂ ਪਹਿਲਾਂ ਪਾਣੀ ਦੇ ਕੇ ਮੈਂ ਚੱਲਦੀ ਹਾਂ ਨਹਾਉਣ, ਆਪਦਾ ਤਿਆਰ ਹੁੰਦੇ ਹਾਂ ਆਪਾਂ। ਅਤੇ ਉਹਨਾਂ ਨੂੰ ਲੱਗੂ ਹਲੇ ਟਾਈਮ, ਹਲੇ ਹੁਣੇ ਉੱਠੇ ਨੇ ਪਹਿਲਾਂ ਮੈਂ।
ਹੈਲੋ ਜੀ, ਹਾਂਜੀ, ਇੱਥੇ ਮੈਂ ਲੱਗੀ ਸੀ ਨੂਰ ਨੂੰ ਰੈਡੀ ਕਰਨ ਦੇ ਲਈ। ਜਿਹੜਾ ਇਹ ਮੈਂ ਤੁਹਾਨੂੰ ਉੱਪਰ ਦਿਖਾ ਰਹੀ ਸੀ, ਮੈਂ ਲੈ ਕੇ ਆਈ ਸੀ ਕੱਲ੍ਹ ਨਿਊ ਹੈ ਨਾ ਨੂਰ ਦੇ ਲਈ। ਅਤੇ ਪੈਂਟ ਵਗੈਰਾ ਤਾਂ ਇਹਦੇ ਕੋਲੇ ਕਈ ਪਈਆਂ ਸੀ, ਜਾਣੀ ਨਿਊ ਹੀ ਪਈਆਂ ਸੀਗੀਆਂ, ਤਾਂ ਕਰਕੇ ਮੈਂ ਇਕੱਲਾ ਅੱਪਰ ਲੈ ਕੇ ਆਈ ਸੀ ਇਹਦੇ ਲਈ। ਇੱਦਾਂ ਹੁੰਦਾ ਨਾ ਬੱਚਿਆਂ ਦਾ ਕੱਪੜੇ ਜੇਕਰ ਆਪਾਂ ਜ਼ਿਆਦਾ ਲਿਆਉਂਦੇ ਹਾਂ ਤਾਂ ਜਦੋਂ ਅਗਲੇ ਸਾਲ ਨੂੰ ਹੁੰਦਾ ਨਾ ਛੋਟੇ ਹੋ ਜਾਣਗੇ ਜਿਹੜੇ। ਬਾਕੀ ਸਰਦੀਆਂ ਵਾਲੇ ਕੱਪੜੇ ਤਾਂ ਉਹ ਤਾਂ ਵੈਸੇ ਹੀ ਹੈ ਨਾ ਘੱਟ ਦੀ ਉਹ ਹੁੰਦਾ ਗਾ, ਕਿਉਂਕਿ ਦੋ ਮਹੀਨੇ ਤਾਂ ਹੁੰਦੀ ਆ ਨਾ ਸਰਦੀ, ਜ਼ਿਆਦਾ ਟਾਈਮ ਨਹੀਂ ਬੱਚਿਆਂ ਦੇ ਪੈਂਦੇ। ਕੋਟ ਵਗੈਰਾ ਹੋ ਗਏ ਹੈ ਨਾ ਜਿੱਦਾਂ, ਗਰਮੀਆਂ ਵਾਲੇ ਕੱਪੜੇ ਥੋੜ੍ਹੇ ਜਿਹੇ ਜ਼ਿਆਦਾ ਹੰਢਦੇ ਵੀ ਆ। ਬਾਕੀ ਆਪਾਂ ਦਿਨ 'ਚ ਨਾ ਕਈ ਕਈ ਵਾਰੀ ਆਪਣੇ ਜਿਹੜੇ ਕੱਪੜੇ ਉਤਾਰੇ ਜਾਂਦੇ ਆ ਨਾ ਬੱਚਿਆਂ ਦੇ ਤਾਂ ਖਾਸ ਕਰਕੇ। ਅਤੇ ਲਓ ਜੀ, ਨੂਰ ਇੱਥੇ ਹੋ ਗਈ ਸੀਗੀ ਰੈਡੀ, ਇਹਨੂੰ ਲੱਗੀ ਸੀ ਮੈਂ ਰੈਡੀ ਕਰਨ ਦੇ ਲਈ। ਇਹ ਨਾ ਰੈਡੀ ਹੋਣ ਲੱਗੀ ਵੀ ਜਾਣੀ ਇੰਨੀ ਜ਼ਿਆਦਾ ਮਸਤੀ ਕਰ ਰਹੀ ਸੀ, ਤੁਸੀਂ ਇਹਨੂੰ ਦੇਖੀ ਜਾਏ ਨਾ ਕੀ ਕੁਛ ਕਰੂਗੀ ਇਹ। ਅਤੇ ਇੱਥੇ ਨਾ ਇਹਨੇ ਆਪਦੀ ਪੈਂਟ ਆ ਜਿਹੜੀ ਉਹ ਲੁਕੋਤੀ ਸੀ, ਮੈਂ ਉਨੀ ਕੁ ਵੀਡੀਓ ਉਹ ਕਰੀ, ਮੈਂ ਨਾ ਫਿਰ ਸਾਰੇ ਆਲੇ ਦੁਆਲੇ ਭਾਲਦੀ ਫਿਰਦੀ ਸੀ, ਤਾਂ ਕਰਕੇ ਮੈਂ ਜਿਹੜੀ ਉਨੀ ਕੁ ਕਲਿੱਪ ਆ ਉਹ ਵਿੱਚੋਂ ਕੱਟ ਕਰ ਦਿੱਤੀ ਸੀ। ਇਹਨੇ ਰਜਾਈ ਦੇ ਵਿੱਚ ਹੀ ਰੱਖਤੀ ਸੀਗੀ ਜਾਣੀ ਪੈਂਟ। ਮੈਂ ਦੇਖਦੀ ਰਹੀ ਵੀ ਮੈਂ ਕਿੱਧਰ ਰੱਖਤੀ, ਵੀ ਮੇਰੇ ਤੋਂ ਹੀ ਸ਼ਾਇਦ ਕਿਤੇ ਮੈਂ ਰੱਖ ਕੇ ਭੁੱਲ ਗਈ। ਇੱਕ ਤਾਂ ਹੁੰਦਾ ਨਾ, ਆਹ ਦੇਖੋ, ਇਹਨੂੰ ਜ਼ਿਆਦਾ ਪਿਆਰ ਆ ਰਿਹਾ ਮੇਰੇ ਨਾਲ ਅਤੇ ਐਂ ਲੱਗ ਜਾਂਦੇ ਵਿੱਚ ਵਿੱਚ ਦੀ ਇਹ ਕਰਨ। ਇਹ ਸਾਰਿਆਂ ਨਾਲੋਂ ਜ਼ਿਆਦਾ ਟਾਈਮ ਆ ਜਿਹੜਾ ਨੂਰ 'ਤੇ ਲੱਗਦਾ ਹੁੰਦਾ ਰੈਡੀ ਕਰਨ ਦੇ ਲਈ। ਮੈਂ ਇੱਥੇ ਨਹਾ ਕੇ ਆਪਦਾ ਹੋ ਚੁੱਕੀ ਸੀ ਰੈਡੀ, ਬਸ ਮੇਰਾ ਇਕੱਲਾ ਥੋੜ੍ਹਾ ਮੋਟਾ ਮੇਕਅਪ ਵਗੈਰਾ ਜਾਂ ਇਕੱਲਾ ਵਾਲਾਂ ਦਾ ਰਹਿੰਦਾ ਸੀ ਕਰਨਾ। ਇੱਕ ਜਿਹੜੀ ਮੈਂ ਕੋਟੀ ਸੀਗੀ ਪਾਈ ਹੋਈ, ਇੱਕ ਮੈਂ ਲੈ ਕੇ ਆਈ ਸੀ ਇਹ ਵਾਲੀ ਹੈ ਨਾ ਨਿਊ। ਜਿਹੜੀ ਮੈਂ ਵੀਡੀਓ ਬਣਾਈ ਸੀ ਜਾਣੀ ਉਹ ਵਾਲੀ ਵੀਡੀਓ ਮੇਰੇ ਤੋਂ ਹੋ ਗਈ ਡਿਲੀਟ ਮੋਬਾਇਲ ਦੇ ਵਿੱਚੋਂ ਨਾ, ਪਤਾ ਨਹੀਂ ਕਿੱਦਾਂ। ਲਓ ਜੀ, ਇਹਨਾਂ ਦੇ ਪਾਪਾ ਵੀ ਇੱਥੇ ਲੱਗੇ ਸੀਗੇ ਰੈਡੀ ਹੁਣ। ਉਹਨਾਂ ਦਾ ਤਾਂ ਹਾਲੇ ਨਹਾਉਣ ਵਾਲਾ ਜਿਹੜਾ ਕੰਮ ਸੀਗਾ ਉਹ ਹਾਲੇ ਰਹਿੰਦਾ ਸੀਗਾ ਹੈ ਨਾ।
ਇੱਥੇ ਕੁਛ ਨਾ ਕੁਛ ਜਾਣੀ ਕਹਿ ਰਹੇ ਸੀ, ਨੂਰ ਨੂੰ ਤਾਂ ਬਹੁਤ ਜ਼ਿਆਦਾ ਖਿਝਾ ਰਹੇ ਸੀ। ਨੂਰ ਦਾ ਹੁੰਦਾ ਨਾ ਸੁਬਾਹ ਸੁਬਾਹ ਉੱਠ ਕੇ, ਜੇ ਤਾਂ ਇਹ ਯਾਨੀ ਕਿ ਹੱਸਣ ਦੇ ਮੂਡ 'ਚ ਹੋ ਜੇ ਤਾਂ ਤਾਂ ਇਹ ਹੱਸੀ ਜਾਂਦੀ ਹੁੰਦੀ, ਜੇ ਇਹ ਰੋਣ ਦੇ ਰੋਣ ਦੇ ਮੂਡ 'ਚ ਹੋ ਜੇ ਜਾਣੀ ਫਿਰ ਇਹ ਨਾ ਕੁਛ ਮਰਜ਼ੀ ਇਹਨੂੰ ਚਾਹੇ ਪਿਆਰ ਵਾਲੀ ਗੱਲ ਹੀ ਕਹੀ ਜਾਓ ਤਾਂ ਵੀ ਇਹਨੇ ਇਕੱਲਾ ਰੋਣਾ ਹੁੰਦਾ। ਦੇਖੋ ਨੂਰ ਇੱਥੇ ਨਾ ਆਪਦੇ ਆਪ ਟੋਪੀ ਲੈ ਰਹੀ ਆ ਅਤੇ ਆਪਦੇ ਆਪ ਜਰਾਬਾਂ। ਇੱਥੇ ਮੈਂ ਨਹੀਂ ਹੈਗੀ ਸੀ ਜਦੋਂ ਮੈਂ ਇਹ ਵਾਇਸ ਓਵਰ ਕਰ ਰਹੀ ਹਾਂ, ਜਾਣੀ ਮੈਂ ਇਹ ਜਿਹੜੀ ਵੀਡੀਓ ਉਦੋਂ ਦੇਖ ਰਹੀ ਹੈਗੀ। ਮੈਂ ਸ਼ਾਇਦ ਪਤਾ ਨਹੀਂ ਕਹਿੰਦੇ ਇਹਨਾਂ ਦੇ ਪਾਪਾ ਨੂੰ ਲੱਗੀ ਸੀ ਪਾਣੀ ਵਗੈਰਾ ਪਾਉਣ ਨਹਾਉਣ ਦੇ ਲਈ, ਪਤਾ ਨਹੀਂ ਕੁਛ ਹੈ ਨਾ। ਬਾਹਰ ਨਾਲ ਹੀ ਇਹਨੇ ਦੇਖਿਆ ਜਰਾਬਾਂ ਅਤੇ ਆਪ ਹੀ ਆ ਦੇਖੋ ਆਪ ਹੀ ਇਹ ਜਰਾਬਾਂ ਪਾ ਰਹੀ ਆ ਹੈ ਨਾ, ਆਪ ਹੀ ਇਹਨੇ ਲੈ ਲਈ ਟੋਪੀ। ਇੰਨੀ ਸਿਆਣੀ ਹੋ ਗਈ ਹੈ ਨੀ ਦੇਖੋ ਸਾਡੀ ਨੂਰ ਹੈਲਪ ਕਰਾਉਣ ਲੱਗ ਗਈ ਜਿਹੜੀ ਇਹਨਾਂ ਸਮਝ ਲਓ ਮੇਰੇ ਨਾਲ ਹੈ ਨਾ, ਵੀ ਚਲੋ ਮੰਮੀ ਦਾ ਕੰਮ ਘੱਟ ਜੂ। ਇੱਥੇ ਮੈਨੂੰ ਹੁਣ ਨਾ ਬੈਠੀ ਵਾਜਾਂ ਮਾਰੀ ਸੀ, ਇਹਨੂੰ ਨਾ ਬੂਟ ਨਹੀਂ ਸੀ ਦਿਖਾਈ ਦੇ ਰਹੇ। ਜੇ ਇਹਦੇ ਕੋਲ ਬੂਟ ਹੁੰਦੇ ਮੈਨੂੰ ਲੱਗਦਾ ਇਹਨੇ ਬੂਟ ਵੀ ਪਾ ਲੈਣੇ ਸੀਗੇ ਆਪਦੇ। ਅਤੇ ਕੁਛ ਨਾ ਕੁਛ ਇੱਥੇ ਇਹ ਬੋਲੀ ਜਾ ਰਹੀ ਸੀ। ਆਹ ਦੇਖੋ ਹੁਣ ਐਂ ਕਰੀਏ ਉਹ ਇਹ ਬੈਠੀ, ਮੈਂ ਨਾ ਇੰਨਾ ਜ਼ਿਆਦਾ ਹੱਸੀ ਇਹਨੂੰ ਦੇਖ ਦੇਖ ਕੇ। ਲਓ ਜੀ, ਨੂਰ ਨੂੰ ਰੈਡੀ ਕਰਕੇ ਇੱਥੇ ਮੈਂ ਲੱਗੀ ਸੀ ਆਪ ਰੈਡੀ ਹੋਣ ਦੇ ਲਈ। ਥੋੜ੍ਹਾ ਥੋੜ੍ਹਾ ਜਿਹਾ ਬਸ ਆਪਾਂ ਆਈ ਸ਼ੇਡ ਜਿਹਾ ਮੈਂ ਲਾਇਆ ਸੀ ਥੋੜ੍ਹਾ ਜਿਹਾ ਨਾ ਉੱਪਰੋਂ, ਆਪਣੇ ਜਿਹੜੇ ਆਈਜ਼ ਨੇ ਥੋੜ੍ਹੀ ਜਿਹੀ ਮੇਰੀਆਂ ਬਲੈਕ ਜਿਹੀਆਂ ਹੁੰਦੀਆਂ ਜਾਂਦੀਆਂ ਨੇ ਆਈਜ਼ ਦਾ ਕੰਮ ਕਰਨ ਕਰਕੇ ਲਾ ਲਓ ਹੈ ਨਾ, ਚਾਹੇ ਕਿਵੇਂ ਵੀ ਨਿਗਾਹ ਦਾ ਕੰਮ ਆਪਾਂ ਕਰਦੇ ਰਹਿੰਦੇ ਹਾਂ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਆਈ ਸ਼ੇਡ ਲਾ ਕੇ ਹਲਕਾ ਜਿਹਾ ਮੇਕਅਪ ਲਾ ਲਿਆ। ਲਓ ਜੀ, ਇੱਥੇ ਅਸੀਂ ਜਾ ਰਹੇ ਸੀਗੇ ਅਤੇ ਹਨੇਰਾ ਇੱਥੇ ਕਾਫੀ ਜ਼ਿਆਦਾ ਸੀਗਾ, ਜਾਣੀ ਧੁੰਦ ਸੀਗੀ ਬਹੁਤ ਜ਼ਿਆਦਾ ਜਿਸ ਟਾਈਮ ਅਸੀਂ ਜਾ ਰਹੇ ਸੀ। ਜਦੋਂ ਅਸੀਂ ਜਾਣੀ ਮਾਨਸਾ ਕੈਂਚੀਆਂ 'ਤੇ ਪਹੁੰਚੇ ਤਾਂ ਹਲਕਾ ਹਲਕਾ ਜਿਹਾ ਜਿਹੜਾ ਦਿਨ ਆ ਉਹ ਲੱਗ ਗਿਆ ਸੀ ਚੜ੍ਹਨ। ਲਓ ਜੀ, ਇੱਕ ਅੱਧੀ ਜਿਹੜੀ ਸ਼ੋਪ ਉਹ ਵੀ ਇੱਥੇ ਖੁੱਲ੍ਹੀ ਸੀ। ਹਾਂ, ਇਸ ਟਾਈਮ ਤਾਂ ਨਾ ਮੈਂ ਥੋੜ੍ਹਾ ਜਿਹਾ ਨਾ ਜ਼ਿਆਦਾ ਬਿਮਾਰ ਵਾਲਾ ਟਾਈਪ ਹੀ ਲਾ ਲਓ, ਮੇਰੇ ਨਾਲ ਉਹ ਚੀਜ਼ ਹੋਣ ਲੱਗ ਗਈ ਸੀ, ਯਾਨੀ ਤੇਜ਼ਾਬ ਵਗੈਰਾ ਬਣਨਾ ਹੈ ਨਾ, ਚੱਕਰ, ਵੋਮਿਟਿੰਗ ਵਗੈਰਾ ਹੈ ਨਾ, ਤਿਆਰ ਹੋਣ ਤੋਂ ਬਾਅਦ ਜਾਣੀ ਹੈ ਨਾ ਘਰੇ ਇੰਨਾ ਜ਼ਿਆਦਾ ਸਰੀਰ ਮੇਰਾ ਉਹ ਹੋ ਰਿਹਾ। ਲਓ ਜੀ, ਸਾਨੂੰ ਬੱਸ ਵੀ ਮਿਲ ਗਈ ਸੀਗੀ, ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਬੇਟਾ ਜਾਣੀ ਜਾ ਕੇ ਸਾਨੂੰ ਉੱਥੋਂ ਲੈ ਆਇਆ ਸੀ। ਅਸੀਂ ਗਏ ਸੀ ਹੰਡਿਆਏ ਹੈ ਨਾ, ਬਰਨਾਲੇ, ਬਰਨਾਲੇ ਕੋਲ ਜਾਣੀ ਹੰਡਿਆਏ ਜਿਹੜਾ ਪਿੰਡ ਆ ਉੱਥੇ ਦੀਦੀ ਨੇ ਰਖਵਾਇਆ ਸੀ ਖੁਸ਼ੀ ਦਾ ਹੈ ਨਾ ਅਖੰਡ ਪਾਠ। ਜਾਣੀ ਉਹਨਾਂ ਦੀ ਬੇਟੀ ਆ ਜਿਹੜੀ ਬਾਹਰ ਕੈਨੇਡਾ 'ਚ ਸੈੱਟ ਹੋਈ ਆ, ਜਾਣੀ ਉਹਨਾਂ ਦਾ ਜਿਹੜਾ ਜਵਾਈ ਆ ਉਹ ਵੀ ਕੈਨੇਡਾ 'ਚ ਹੀ ਸੈੱਟ ਹੋ ਗਿਆ ਨਾ, ਉਹਨਾਂ ਦੀ ਖੁਸ਼ੀ 'ਚ ਉਹਨਾਂ ਨੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਹੋਏ ਸੀਗੇ। ਅਤੇ ਦੀਦੀ ਹੋਣੀ ਸਾਰੇ ਪਹਿਲਾਂ ਚਲੇ ਗਏ ਸੀ, ਅਸੀਂ ਦੋਨੇ ਦੀਦੀਆਂ, ਦੀਦੀ ਅਤੇ ਮੈਂ ਹੈ ਨਾ, ਵੱਡੇ ਵੀਰ ਜੀ ਇਹ, ਅਸੀਂ ਰਹਿ ਗਏ ਸੀ।
ਹਰ ਨਾਮ ਦੂਖ ਜਗ ਜਨਮ ਮਰਨ ਭਗਾ, ਇਹ ਆਈ ਕੀਐ ਪਰਤੀਤ। ਭੌਰਾ ਆਨੰਦ ਗਾਏ, ਅਸ਼ਟ ਮਾਰ ਕੌਤਕ ਸੰਗ ਲਾਏ। ਪੁਨ ਆਇਓ ਹੰਡੋਲ, ਪੰਚ ਨਾਰ ਸੰਗ ਅਸ਼ਟ ਸੁਤ ਉਪੇ ਨਾਨਕ ਲੋਲ।
ਲਓ ਜੀ, ਤੁਸੀਂ ਵੀ ਅੱਗੇ ਅੱਗੇ ਵੀਡੀਓ ਨੂੰ ਕਰੋ ਇੰਜੋਏ। ਜੇਕਰ ਚੰਗੀ ਲੱਗੀ ਹੋਵੇ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਅੱਗੇ ਮੇਰੇ ਚੈਨਲ ਨੂੰ, ਮੇਰੀ ਵੀਡੀਓ ਨੂੰ ਹੈ ਨਾ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ ਹੈ ਨਾ ਪਲੀਜ਼ ਸ਼ੇਅਰ ਕਰ ਦਿਆ ਕਰੋ ਹੈ ਨਾ।
ਤਾਂ ਕਿ ਜਿਹੜੇ ਆਪਣੇ ਸਬਸਕ੍ਰਾਈਬਰ ਨੇ ਹੈ ਨਾ ਆਪਣੇ, ਉਹ ਵੀ ਛੇਤੀ ਛੇਤੀ ਪੂਰੇ ਹੋਣ ਹੈ ਨਾ। ਤੁਹਾਡੇ ਯੋਗ ਨਾਲ ਯਾਨੀ ਹੈ ਨਾ, ਤੁਹਾਡੇ ਸਹਿਯੋਗ ਨਾਲ ਹੀ ਲਾ ਲਓ ਹੈ ਨਾ, ਉਹ ਚੀਜ਼ ਆ ਜਿਹੜੇ ਪੂਰੇ ਹੋਣੇ ਨੇਗੇ। ਅਤੇ ਲਓ ਜੀ, ਵੀਡੀਓ ਨੂੰ ਤੁਸੀਂ ਵੀ ਇੰਜੋਏ ਕਰੋ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓ।
ਡੋਡੀ ਕੈਮਰੇ ਲਾ ਰੱਖੇ ਨੇ ਸਾਰੇ।
ਤਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ।
ਹਾਂ ਹਾਂ ਹੈਗਾ।
ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਜੀਵੈ ਹਰਿਆ।
ਦੀਦੀ ਸਾਰਿਆਂ ਦੀ ਬਣਾ ਲਾ ਸਾਰਿਆਂ ਦੀ ਬਣਾ ਲਾ
ਪ੍ਰਸਾਦ। ਰਾਗੇ ਪੰਜ ਰੰਗਾਨਾ ਸੰਗ ਲਾਮੈ ਸੋ ਨੰਦਾਨਾ ਸਤਮ ਰਾਗ ਭੈਰੋ ਬੈਸਾਖੀ ਪੰਚ ਰਾਗਨੀ ਸੰਗ
ਮੈਂ ਵੀ ਕਿਹਾ ਮੈਨੂੰ ਵੀ ਆਈ
ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ।
ਇੱਥੋਂ ਆ ਕੇ ਸਾਨੂੰ ਲੈ ਆਏ।
ਸੰਸਾਰ
ਛੁੱਟ ਗਈ ਸੀਗੀ, ਹੁਣ ਸਿੱਧਾ ਭੈਣੀ ਚੱਲਿਓ।
ਨਾਨਕ ਫਿਰ ਨਹੀਂ ਕੋਏ। ਜੋ ਉਪਜਿਓ ਸੋ ਬਿਨਸ ਹੈ, ਪਰੋ ਅੰਤ ਕੈ ਕਾਲ। ਨਾਨਕ ਹਰਿ ਗੁਣ ਗਾਇ ਤਾਰ ਸਗਲ ਜੰਜਾਲ। ਦੋਹਰਾ।
ਆ ਵੀਰੇ ਨੇ
ਬਲ ਸੁਤ ਬੰਧਨ ਪਰੇ ਕਛੂ ਨ ਹੋਤ ਪਾਏ।
ਬਣਾ ਰਹੀ
ਕਹੋ ਨਾਨਕ ਅਬ ਓਟ
ਹਰ ਜਣੇ ਕਿਹੜਾ ਪਤਾ ਲੱਗਣਾ, ਮੂੰਹ ਚ ਦੰਦ ਨਹੀਂ ਹੈਗੇ। ਕੋਈ ਨਾ।
ਬਲ ਹੋਆ ਬੰਧਨ ਟੁਟੇ, ਸਭ ਕਿਛ ਹੋਤ
ਹਰਪ੍ਰੀਤ ਮੇਰੇ ਫੋਟੋਆਂ ਖਿੱਚ ਕੇ ਨਾ ਬੱਬੂ ਦੇ ਨੂੰ ਭੇਜਣੀਆਂ।
ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਸੰਗ ਸਖਾ ਸਭ ਕਰ ਗਏ, ਕੋ ਨ ਨਿਭਜੋ ਸਾਥ। ਨਾਨਕ।
ਕਸ਼ਟ ਰਾਗ ਉਨ ਗਾਏ ਸੰਗ ਰਾਗਨੀ। ਸਭੈ ਪੁੱਤਰ ਰਾਗਨ ਕੇ ਅਠਾਰਾਂ ਦਸ। ਕਸ਼ਟ ਰਾਗ ਉਨ ਗਾਏ ਸੰਗ ਰਾਗਨੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਰ ਕੈਨੇਡੀਅਨ ਅਤੇ ਉਹਨਾਂ ਦੇ ਦਮਾਦ ਸਾਹਿਬਾਨ ਕਾਕਾ ਪਰਮਜੀਤ ਸਿੰਘ ਜੀ ਕੈਨੇਡੀਅਨ ਅਤੇ ਸਰਦਾਰ ਵੀਰ ਸਿੰਘ ਜੀ ਸਮਾਧ ਭਾਈ, ਉਹਨਾਂ ਦੇ ਕੁੜਮ ਸਾਹਿਬਾਨ, ਸਾਰੇ ਪਰਿਵਾਰ ਵੱਲੋਂ
ਗਈ ਸੀ ਮੈਂ।
ਬੱਚੇ ਬੱਚੇ ਨੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਥੋੜ੍ਹੀ ਮਾਇਆ ਭੇਜੀ ਸੀ। ਸੇ ਸ੍ਰੀ ਅਖੰਡ ਪਾਠ ਸਾਹਿਬ ਗੁਰੂ ਕਿਰਪਾ ਦੁਆਰਾ ਪ੍ਰਕਾਸ਼ ਹੋਏ। ਮੱਧ ਇਸ ਵੇਲੇ ਸੰਪੂਰਨ ਭੋਗ ਪਾਏ ਗਏ ਨੇ। ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ।
ਆਸਰੇ ਨੂੰ ਪਾਰ ਹੋਣ ਦੇ ਵਖਤ ਅਖੀਰ ਦੇ ਜੀ, ਪਾਰ ਹੋਣ ਦੇ ਵਖਤ ਅਖੀਰ ਦੇ ਜੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਬੜਭਾਗੇ ਹੋ ਗੁਰਦੇਵ ਦੇ ਦਰਸ਼ਨ ਦੀਦਾਰੇ, ਤੇ ਨਾਲ ਹੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਪਰਸੋਂ ਤੋਂ ਲੈ ਕੇ ਸਰਵਣ ਕਰ ਰਹੇ ਹੋ, ਭੋਗ ਪਾਏ ਗਏ ਨੇ। ਸੋ ਸਰਦਾਰ ਭੋਲਾ ਸਿੰਘ ਜੀ ਲਾਈਨਮੈਨ, ਸਾਰਾ ਪਰਿਵਾਰ, ਦੋਸਤ ਮਿੱਤਰ, ਬੱਚਿਆਂ ਨੇ ਰਲ ਕੇ ਸੇਵਾਵਾਂ ਕੀਤੀਆਂ। ਸਤਿਗੁਰੂ ਖੁਸ਼ੀਆਂ ਵਰਤਾਉਣ। ਖੁਸ਼ੀਆਂ ਭਰਿਆ ਸਮਾਂ ਹੈ। ਪਹਿਲਾਂ ਫਤਿਹ ਦੀ ਸਾਂਝ ਪਾਈਏ, ਕਿਉਂਕਿ ਮਹਾਰਾਜ ਕਹਿੰਦੇ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਸਾਰੇ ਇੱਕੋ ਹੀ ਪਰਿਵਾਰ ਆ, ਆਪਾਂ ਫਤਿਹ ਦੀ ਸਾਂਝ ਪਾਈਏ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰੀਆਂ ਖੁਸ਼ੀਆਂ, ਖੁਸ਼ੀਆਂ ਵਿੱਚ ਖੁਸ਼ੀਆਂ ਦੀ ਗੱਲ, ਖੁਸ਼ੀਆਂ ਦਾ ਪ੍ਰਸੰਗ ਸਾਡੇ ਵੱਡੇ ਵੀਰ ਸਰਦਾਰ ਭੋਲਾ ਸਿੰਘ ਜੀ ਲਾਈਨਮੈਨ ਵੱਲੋਂ ਢੇਰ ਸਾਰਾ ਸਤਿਕਾਰ, ਆਈ ਵਾਰ ਸਤਿਕਾਰ ਭੇਜਦੇ ਆ, ਪ੍ਰੇਮ ਬਣਿਆ ਹੋਇਆ ਹੈ। ਗੁਰ ਇਤਿਹਾਸ ਦੀ ਗੱਲ ਕਰਾਂਗੇ ਸਮੇਂ 'ਚ ਰਹਿ ਕੇ, ਅੱਜ ਕੋਈ ਨਵਾਂ ਪ੍ਰਸੰਗ ਸਾਂਝਾ ਕਰਾਂਗੇ ਗੁਰ ਇਤਿਹਾਸ ਦੇ ਵਿੱਚੋਂ ਆਪ ਸੰਗਤਾਂ ਦੇ ਨਾਲ। ਤੇ ਪਿਆਰਿਓ, ਪਹਿਲੀ ਕਵਿਤਾ ਖੁਸ਼ੀਆਂ ਦੀ ਕਹਾਂਗੇ, ਕਿਉਂਕਿ ਢੇਰ ਸਾਰੀਆਂ ਖੁਸ਼ੀਆਂ ਹੈ। ਇਹ ਕਮਾਈਆਂ ਹੁੰਦੀਆਂ ਪਰਿਵਾਰ ਦੀਆਂ, ਬਜ਼ੁਰਗਾਂ ਦੀਆਂ ਬਖਸ਼ਿਸ਼ਾਂ, ਸਰਦਾਰ ਭੋਲਾ ਸਿੰਘ ਦੀ ਮਿਹਨਤ, ਨਾਲੇ ਗੁਰਮਤਿ ਨਾਲ ਜੁੜਿਆ ਹੋਇਆ ਪਰਿਵਾਰ। ਆਪਾਂ ਸਾਰੇ ਗੁਰਮਤਿ ਨਾਲ ਜੁੜੇ ਹੋਏ ਪਰਿਵਾਰ ਆ, ਜਿੱਥੇ ਗੁਰਮਤਿ ਵਰਤਦੀ ਹੈ ਨਾ, ਗੁਰੂ ਦੀ ਮੱਤ ਦਾ ਪ੍ਰਕਾਸ਼ ਹੈ ਜਿੱਥੇ ਔਰ ਨਾਲ ਬਾਣੀ ਦਾ ਪ੍ਰਕਾਸ਼ ਹੈ, ਤੇ ਘਾਟਾ ਕਿਹੜੀ ਗੱਲ ਦਾ? ਖੁਸ਼ੀਆਂ ਖੁਸ਼ੀਆਂ। ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ
ਨਜ਼ਰ ਕਰੇ
ਨਿਵਖੇ ਇੱਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ
ਹੋਏ।
ਤੇ ਮਨ ਤਨ ਨੂੰ ਸ਼ਾਂਤੀ ਭਾਈ ਗੁਰਬਾਣੀ ਨਾਲ ਮਿਲਦੀ ਹੈ ਅੱਜ ਕੱਲ੍ਹ। ਦਾਮਾਦ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ, ਕਾਕਾ ਪਰਮਜੀਤ ਸਿੰਘ ਜੀ ਕੈਨੇਡੀਅਨ, ਤੇ ਕੁੜਮ ਸਾਹਿਬ ਸਰਦਾਰ ਵੀਰ ਸਿੰਘ ਜੀ, ਅੱਜ ਸਾਰੇ ਪਰਿਵਾਰ ਆਪਾਂ ਇਕੱਠੇ ਹੋਏ ਆ। ਸੱਚੇ ਪਾਤਸ਼ਾਹ ਦੀ ਬਾਣੀ ਸੁਣੀ। ਭਾਈ ਗੁਰਦਾਸ ਜੀ ਦਾ ਫਰਮਾਨ ਹੈ, ਕਹਿੰਦੇ ਜੇ ਸਾਰੀ ਬਾਣੀ ਨਾ ਸੁਣੀ ਜਾਵੇ ਨਾ, ਕੱਲੇ ਭੋਗ ਦੇ ਸ਼ਲੋਕ ਹੀ ਸੁਣ ਲੈ, ਫਲ ਬਹੁਤ ਵੱਡਾ ਹੈ। ਭਾਈ ਗੁਰਦਾਸ ਜੀ ਕਹਿੰਦੇ ਸਾਰੋ ਜੇ ਨਾ ਸੁਣਿਓ ਜਾਏ, ਆਏ ਸੁਣਿਓ ਭੋਗ ਕੋ। ਅੱਜ ਭੋਗ ਦੇ ਸ਼ਬਦ ਵੀ ਆਪ ਸੰਗਤਾਂ ਨੇ, ਰਿਸ਼ਤੇਦਾਰਾਂ ਨੇ, ਦੋਵੇਂ ਦੇ ਪ੍ਰਕਾਸ਼ ਨੇ। ਅੱਜ ਬਾਬੇ ਨਾਨਕ ਦੀ ਗੋਦੀ 'ਚ ਬੈਠੇ ਆਪਾਂ। ਸੋ ਤੱਕਿਓ ਇਹ ਖੁਸ਼ੀਆਂ ਦਾ ਨੂਰ ਦਾ ਨਜ਼ਾਰਾ, ਜਿਵੇਂ ਮਹਾਨ ਕਵੀ ਕਰਨੈਲ ਸਿੰਘ ਪਾਰਸ ਨੇ ਖੁਸ਼ੀਆਂ ਤੇ ਇੱਕ ਕਵਿਤਾ ਲਿਖੀ ਆ ਵੀ ਕਿਹੋ ਜਿਹੀਆਂ ਖੁਸ਼ੀਆਂ ਹੋਣੀਆਂ ਚਾਹੀਦੀਆਂ ਪਰਿਵਾਰਾਂ 'ਚ ਤੇ ਕਿਵੇਂ ਨੂਰ ਦਾ ਨਜ਼ਾਰਾ ਬਣੇ, ਪਰਿਵਾਰ ਨੂੰ ਤਰੱਕੀਆਂ, ਬੱਚਿਆਂ ਨੂੰ ਤਰੱਕੀਆਂ, ਚੜ੍ਹਦੀਆਂ ਕਲਾਂ ਬਣੀਆਂ ਰਹਿਣ, ਖੁਸ਼ੀਆਂ ਦੇ ਗੀਤ ਗਾਉਂਦੇ ਰਹੀਏ, ਲਓ ਤੱਕੇ ਲੱਗਦੇ ਰਹਿਣ, ਖੁਸ਼ੀ ਦੇ ਮੇਲੇ ਮਿਲਦੀਆਂ ਰਹਿਣ ਵਧਾਈਆਂ। ਖੁਸ਼ੀਆਂ ਭਰੀ ਕਵਿਤਾ ਕਹਿ ਕੇ ਉਦੋਂ ਬਾਅਦ ਇਤਿਹਾਸ ਦੀ ਸਾਂਝ ਪਾਵਾਂਗੇ। ਪਿਆਰ ਸਤਿਕਾਰ।
ਸਿਮਰ ਪਰਮਾਤਮਾ ਨੂੰ ਜਿਹੜਾ ਸੁੱਤੜੇ ਕਰਮ ਜਗਾਉਣ ਵਾਲਾ, ਬਾਦਸ਼ਾਹੀਆਂ ਸਰਦਾਰੀਆਂ ਬਖਸ਼ ਦੇਵੇ, ਗੁਰੂ ਤਖਤ ਦੇ ਉੱਤੇ ਬਿਠਾਉਣ ਵਾਲਾ, ਸਾਰੀ ਦੁਨੀਆ ਨੂੰ ਧਨ ਤੇ ਰਿਜ਼ਕ ਦੇਵੇ, ਗੁਰੂ ਵਿਛੜਿਆਂ ਤਾਈਂ ਮਿਲਾਉਣ ਵਾਲਾ, ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ, ਪਹਿਰੇਦਾਰ ਦਾ ਭੇਸ ਵਟਾਉਣ ਵਾਲਾ।
ਹੇ ਕਲਗੀਧਰ ਰਹੇ ਆਪ ਦਾ, ਸੰਗਤ ਦੇ ਵਿੱਚ ਵਾਸਾ, ਮੁੜ ਮੁੜ ਆਵਣ ਦਿਨ ਵਡ ਭਾਗੀ, ਕਵੀਆਂ ਦਾ ਅਰਦਾਸਾ।
ਗੁਰੂ ਨਾਨਕ ਸਾਹਿਬ ਦੇ ਦਰ ਤੇ ਰਹਿਣ ਸੰਗਤਾਂ ਆਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ।
ਭਾਈ ਆਪਸ ਦੇ ਵਿੱਚ ਵਧੇ ਮੁਹੱਬਤ, ਸੋ ਨਾ ਸੁਣੀਏ ਮੰਦੀ, ਭਲੇ ਦਿਨਾਂ ਵਿੱਚ ਜੁੜ ਕੇ ਬੈਠਣ ਸਾਰੇ ਸਾਕ ਸੰਬੰਧੀ। ਭਲੇ ਦਿਨਾਂ ਵਿੱਚ ਜੁੜ ਕੇ ਬੈਠਣ ਸਾਰੇ ਸਾਕ ਸੰਬੰਧੀ।
ਓ ਨੱਚਣ ਗਾਉਣ ਰਲਾ ਕੇ ਹੇਕਾਂ ਨਣਦਾਂ ਤੇ ਭਰਜਾਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ।
ਛੜੀਆਂ ਮੰਗਣੇ ਵਿਆਹ ਮੁਕਲਾਵੇ, ਅਖੰਡ ਪਾਠ ਦੇ ਜੱਥਾ ਲਾਉਂਦੇ ਰਹਿਣ ਦੀਵਾਨ ਕਵੀਸ਼ਰ, ਆ ਕੇ ਵਿੱਚ ਇਕੱਠਾ। ਲਾਉਂਦੇ ਰਹਿਣ ਦੀਵਾਨ, ਬਿਗਨ ਰਵਾਜੇ ਭੰਜਣ, ਦਿੰਦੇ ਰਹਿਣ ਹਮੇਸ਼ਾ ਦਰਸ਼ਨ, ਆ ਕੇ ਮਿੱਤਰ ਸੱਜਣ। ਦਿੰਦੇ ਰਹਿਣ ਹਮੇਸ਼ਾ ਦਰਸ਼ਨ, ਆ ਕੇ ਮਿੱਤਰ ਸੱਜਣ। ਖੁੱਲੇ ਸਾਰੇ ਸਾਕਾਂ ਵੱਲੋਂ ਆਵਣ ਠੰਡੀ ਵਾ ਦੇ ਬੁੱਲੇ, ਸਾਰੇ ਸਾਕਾਂ ਵੱਲੋਂ ਆਵਣ ਠੰਡੀ ਵਾ ਦੇ ਬੁੱਲੇ।
ਉਹ ਭਾਂਤ ਭਾਂਤ ਦੇ ਖਾਣੇ ਬਰਤਨ ਤੇ ਮਿੱਠੀਆਂ ਮਠਿਆਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ।
ਆਹ ਫੇਕਰਿਆਂ ਨੂੰ ਧਿਆਨ ਨਾਲ ਤੱਕਿਓ ਵੀ ਪਰਿਵਾਰ ਵਿੱਚ ਖੁਸ਼ੀਆਂ ਕਿਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ। ਕਵੀ ਜਨ ਨੇ ਬਹੁਤ ਸੋਹਣੀ ਗੱਲ ਲਿਖੀ ਹੈ, ਸਾਡੀਆਂ ਧੀਆਂ ਪੁੱਤਰਾਂ ਨੂੰ ਕਿਸ ਤਰ੍ਹਾਂ ਦਾ ਆਸ਼ੀਰਵਾਦ ਹੋਣਾ ਚਾਹੀਦਾ ਹੈ, ਬਜ਼ੁਰਗਾਂ ਦੇ ਕੋਲ ਕਿਸ ਤਰ੍ਹਾਂ ਦੀ ਖੁਸ਼ੀ ਹੋਣੀ ਚਾਹੀਦੀ ਹੈ ਪਰਿਵਾਰ ਲਈ। ਤੱਕਿਓ, ਸ਼੍ਰੋਮਣੀ ਕਵੀਸ਼ਰ ਕਰਨੈਲ ਸਿੰਘ ਪਾਰਸ ਨੇ ਜਿਵੇਂ ਲਿਖਿਆ, ਉਹ ਲਾਈਨਾਂ ਤੁਹਾਡੇ ਚਰਨਾਂ 'ਚ ਕਹੀਆਂ ਜਾ ਰਹੀਆਂ। ਵਸਣ ਰਸਣ ਮੁਟਿਆਰਾਂ ਧੀਆਂ, ਬਾਲ ਉਡਾਵਣ ਗੁੱਡੇ, ਗੱਭਰੂ ਪੁੱਤ ਜਵਾਨੀ ਮਾਨਣ, ਮਾਲਾ ਫੇਰਨ ਬੁੱਢੇ। ਗੱਭਰੂ ਪੁੱਤ ਜਵਾਨੀ ਮਾਨਣ, ਮਾਲਾ ਫੇਰਨ ਬੁੱਢੇ। ਜਿਨ੍ਹਾਂ ਵਿੱਚੋਂ ਕੁਰਬਾਨੀਆਂ ਪੈਦਾ ਹੋਈਆਂ। ਸਤਿਗੁਰੂ ਅਮਰਦਾਸ ਜੀ ਦੀ ਬੱਚੀ ਜਵਾਨ ਹੋਈ ਬੀਬੀ ਭਾਨੀ, ਤੇ ਸਤਿਗੁਰੂ ਅਮਰਦਾਸ ਦੀ ਧਰਮ ਪਤਨੀ ਬੀਬੀ ਭਾਨੀ ਦੀ ਮਾਤਾ ਕਹਿੰਦੀ, ਕੁੜੀ ਹੋ ਗਈ ਜਵਾਨ, ਸਤਿਗੁਰਾਂ ਨੂੰ ਬੇਨਤੀ ਕਰੀ।
ਲਓ ਜੀ, ਭੋਗ ਤੋਂ ਬਾਅਦ ਅਸੀਂ ਮੇਰੀ ਸਿਸਟਰ ਨੂੰ ਮਿਲਣ ਗਏ ਹੈ ਨਾ। ਉਹ ਵੀ ਇੱਥੇ ਹੀ ਸੀਗੀ, ਇਸੇ ਪਿੰਡ 'ਚ ਜਾਣੀ ਹੈ ਨਾ। ਉਹਨਾਂ ਨੇ ਉਹਨਾਂ ਦੀ ਸ਼ੋਪ ਹੈਗੀ ਸ਼ੂ ਵਗੈਰਾ ਦੀ, ਅਤੇ ਅਸੀਂ ਉਹਨਾਂ ਦੀ ਸ਼ੋਪ 'ਤੇ ਚਲੇ ਗਏ ਸੀ ਵੀ ਚਲੋ ਹੈ ਨਾ ਉੱਥੇ ਤਾਂ ਹੋਣਗੇ ਹੈ ਨਾ, ਤਾਂ ਕਰਕੇ ਅਤੇ ਅਸੀਂ ਗਏ ਸੀ ਉਹਨਾਂ ਨੂੰ ਮਿਲਣ ਅਤੇ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਆ ਦੇਖੋ ਨਾਲੇ ਉਹਨਾਂ ਦੀ ਸ਼ੋਪ ਤੁਸੀਂ ਵੀ ਹਾਂ ਦੇਖੋ ਉਹਨਾਂ ਦੀ ਸ਼ੋਪ ਹੈ ਨਾ।
ਸ਼ੂ ਵਗੈਰਾ ਦੀ ਨਾ, ਜੈਂਟਸ ਜਿਹੜੇ ਸ਼ੂ ਨੇ ਹੈ ਨਾ, ਉਹ ਰੱਖਦੇ ਨੇ ਉਹ ਹਰੇਕ ਤਰ੍ਹਾਂ ਦੇ, ਹਰੇਕ ਬ੍ਰੈਂਡ ਵਗੈਰਾ ਦੇ ਹੈ ਨਾ। ਅਤੇ ਨਾਲ ਨਾਲ ਮੇਰੀ ਬੇਟੀਆਂ ਜਾਣੀ ਹੈ ਨਾ, ਉਹਦੇ ਕਾਕੂ ਨਾਲ, ਜਾਣੀ ਆਪਦੇ ਛੋਟੇ ਜਿਹੇ ਵੀਰੇ ਨਾਲ ਬਹੁਤ ਬਹੁਤ ਜ਼ਿਆਦਾ ਖੇਡਦੀਆਂ ਸੀ। ਆਹ ਦੇਖੋ, ਇਹਨਾਂ ਦੇ ਪਾਪਾ ਨੇ ਚੱਕ ਰੱਖਿਆ ਸੀ ਹੁਨਰ। ਇਹਦਾ ਨਾਂ ਹੈਗਾ ਹੁਨਰ ਪ੍ਰਤਾਪ ਸਿੰਘ। ਤੁਸੀਂ ਵੀ ਦੱਸਿਓ ਇਹਦਾ ਨਾਮ ਹੈ ਨਾ ਕਿੱਦਾਂ ਦਾ ਲੱਗਿਆ ਤੁਹਾਨੂੰ। ਜਾਣੀ ਨੂਰ ਤਾਂ ਨਾ ਆਪਣੇ ਛੋਟੇ ਜਿਹੇ ਵੀਰੇ ਨੂੰ ਮਿਲ ਕੇ ਇੰਨਾ ਜ਼ਿਆਦਾ ਖੁਸ਼ ਹੋ ਰਹੀ ਸੀ, ਵਾਰੀ ਵਾਰੀ ਨਾ ਉੱਥੇ ਦੇਖੋ ਅੱਗੇ ਇਹਦੀ ਵੀਡੀਓ ਆਊਗੀ, ਕਹੂਗੀ ਨਾ ਮੈਨੂੰ ਫੜਾ ਦਿਓ, ਮੈਂ ਚੱਕਣਾ ਗਾ, ਮੇਰੀ ਗੋਦੀ 'ਚ ਫੜਾ ਦਿਓ, ਹੈ ਨਾ। ਆਹ ਦੇਖੋ, ਆਹ ਦੇਖੋ, ਇੱਦਾਂ ਜ਼ਿਆਦਾ ਨਾ ਪਿਆਰ ਕਰ ਰਹੀ ਸੀ ਇਹ।
ਪਾ ਕਰ ਦੇ ਪੁੱਤ, ਪਾ ਕਰ ਦੇ।
ਉਹ ਵੀ ਨਾ ਬਾਹਲਾ ਭੈੜਾ ਗੋਲੂ ਜਿਹਾ ਹੈ ਨਾ, ਇੰਨਾ ਜ਼ਿਆਦਾ ਜਾਣੀ ਖੁਸ਼ ਹੁੰਦਾ ਨਾ ਮਿਲ ਕੇ ਇਹ ਹਰੇਕ ਨੂੰ ਹੈ ਨਾ, ਹੱਸ ਕੇ ਮਿਲਦਾ। ਇੱਦਾਂ ਨਹੀਂ ਹੈਗਾ ਕੋਈ ਬੱਚਾ ਹੁੰਦਾ ਵੀ ਦੇਖ ਕੇ ਨਾ ਰੋਣ ਲੱਗ ਜਾਂਦਾ ਨਾ, ਇੱਦਾਂ ਨਹੀਂ ਹੈਗਾ। ਥੋੜ੍ਹਾ ਜਿਹਾ ਹੁਣ ਜਦੋਂ ਨੂਰ ਤੰਘੇੜ ਕਰ ਰਹੀ ਸੀ, ਉਦੋਂ ਜ਼ਰੂਰ ਥੋੜ੍ਹਾ ਜਿਹਾ ਇਹ ਖਿਝ ਰਿਹਾ ਸੀ, ਕਿਉਂਕਿ ਧੱਕਾ ਨਹੀਂ ਝੱਲਦਾ ਨਾ ਕੋਈ ਵੀ ਬੱਚਾ ਹੈਗਾ। ਆਹ ਦੇਖ, ਦੋਨੇ ਭੈਣ ਭਰਾ ਲੱਗੇ ਨੇ ਮਿਲਣ। ਲਓ ਜੀ, ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਜੇਕਰ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।